मुदस्सर, आप कहाँ से हो भाई?
जम्मू से, कठुआ।
हैं?
कठुआ से। बिलावर।
बिलावर।
सब जम्मू पार्टी इकट्ठी हुई
सतीश, सतीश है वहाँ? हैं? सतीश शर्मा है ना? आपने पूछा नहीं, आप कैसे जानते हो? हैं? ਸਭ ਤੋਂ ਔਖਾ ਨਿੰਮ ਹੈ ਜੀ।
ਸਰ, ਤੁਹਾਡੀ ਤ੍ਰਿਵੇਣੀ ਪੂਰੀ ਸਾਂਭੀ ਹੋ ਪਈ, ਉਹ ਦੇਖਿਓ ਜਾ ਕੇ।
ਉੱਥੇ ਫੋਟੋ ਖਿੱਚਣੀ ਹੁਣ।
ਹਾਂਜੀ।
ਜੀ ਸਰ, ਆਪ ਫੜ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਆਵਾਜ਼ ਡੀਡੀ ਸਮਾਚਾਰ ਤੇ ਮੈਂ ਦਲਜੀਤ ਅਜਨੂਆ। ਦੋਸਤੋ, ਅਸੀਂ ਅਕਸਰ ਉਹਨਾਂ ਪਰਸਨੈਲਿਟੀਜ਼ ਦੇ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਨੇ ਕੋਈ ਨਾ ਕੋਈ ਮੁਕਾਮ ਦੇ ਵਿੱਚ ਬਹੁਤ ਵਧੀਆ ਢੰਗ ਦੇ ਨਾਲ, ਬਹੁਤ ਵਧੀਆ ਇਮਾਨਦਾਰੀ ਮਿਹਨਤ ਦੇ ਨਾਲ ਕੰਮ ਕੀਤਾ ਹੈ। ਪਰ ਅੱਜ ਅਸੀਂ ਜਿਸ ਸ਼ਖਸੀਅਤ ਦੇ ਨਾਲ ਗੱਲ ਕਰਨ ਲੱਗੇ ਹਾਂ, ਉਹ ਸਿਆਸਤ ਦੇ ਵਿੱਚ ਤਾਂ ਬਹੁਤ ਹੀ ਅਹਿਮ ਸਥਾਨ ਰੱਖਦੇ, ਉੱਥੇ ਨਾਲ ਦੀ ਨਾਲ ਸਮਾਜ ਅ, ਜਿਹੜੀ ਸਮਾਜ ਸੇਵਾ ਆ, ਉਹਨਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਇੱਕ ਅਹਿਮ ਸਥਾਨ ਆ ਔਰ ਇੱਕ ਨਾਮ ਹੈ ਸਮਾਜ ਸੇਵਾ ਦੇ ਕੰਮਾਂ ਲਈ। ਉਹ ਹਨ ਸ੍ਰੀ ਅਵਿਨਾਸ਼ ਰਾਏ ਜੀ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ। ਤੇ ਜਿਹੜੇ ਆ ਅ- ਅੱਜ ਉਹਨਾਂ ਨੇ ਰਿਆਤ ਬਾਹਰਾ ਦੇ ਵਿੱਚ ਪਲਾਂਟੇਸ਼ਨ ਜਿਹੜੀ ਕੀਤੀ ਗਈ ਆ, ਉਹਨਾਂ ਦਾ ਕਹਿਣਾ ਹੈ ਕਿ ਅੱਜ ਇੱਥੇ ਪਝੱਤਰ ਜਿਹੜੇ ਪਲਾਂਟਸ ਕਰ ਰਹੇ, ਜਦ ਕਿ ਅੱਜ ਸੱਤ ਪਲਾਂਟ ਜਿਹੜੇ ਲਗਾਏ ਆ ਔਰ ਵੱਖ-ਵੱਖ ਜਿਹੜੇ ਪੌਦੇ ਆ ਜਿਹੜੇ ਲਗਾਏ, ਜਿਹਦੇ ਵਿੱਚ ਅਸੀਂ ਗੱਲ ਕਰਾਂਗੇ ਪਲਾਂਟਸ ਨੂੰ ਲੈ ਕੇ। ਨਾਲ ਦੀ ਨਾਲ ਅੱਜ ਉਹਨਾਂ ਨੇ ਇੱਕ ਸਪੈਸ਼ਲ ਗੱਲ ਦੱਸੀ ਹੈ ਵੀ ਜਿਹੜਾ ਅੱਜ ਉਹਨਾਂ ਦੀ ਬੇਟੀ ਨੇ ਵੀ ਜਿਹੜਾ ਬਲੱਡ ਡੋਨੇਟ ਕੀਤਾ ਹੈ ਤੇ ਨਾਲ ਦੀ ਨਾਲ ਇੱਥੋਂ ਇਸ ਗੱਲਬਾਤ ਤੋਂ ਬਾਅਦ ਉਹ ਇੱਥੇ ਗਰੀਬ ਤੇ ਜਿਹੜੇ ਇੱਕ ਬਹੁਤ ਹੀ ਲੋੜਵੰਦ ਜ਼ਰੂਰਤਮੰਦ ਪਰਿਵਾਰ ਆ, ਉਹਨਾਂ ਨੂੰ ਜਿਹੜੇ ਪਹਿਨਣ ਵਾਲੇ ਕੱਪੜੇ ਵੀ ਵੰਡਣ ਜਾ ਰਹੇ। ਸੋ ਇਸ ਤਰ੍ਹਾਂ ਰੋਜ਼ਾਨਾ ਲੜੀ ਦੇ ਵਿੱਚ ਇਹੋ ਜਿਹੇ ਉਹ ਕੰਮ ਕਾਰ ਜਿਹੜੇ ਕਰਦੇ ਰਹਿੰਦੇ ਆ। ਸੋ ਉਹਨਾਂ ਦੇ ਨਾਲ ਖੰਨਾ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਆਵਾਜ਼ ਡੀਡੀ ਸਮਾਚਾਰ ਤੇ ਜੀ।
ਬਹੁਤ ਬਹੁਤ ਧੰਨਵਾਦ ਜਨੋਖਾ ਜੀ।
ਖੰਨਾ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਜਿਹੜੇ ਪਝੱਤਰ ਪਲਾਂਟੇਸ਼ਨ ਦੀ ਗੱਲ ਕੀਤੀ ਆ, ਲਗਾਏ ਆ ਰਿਆਤ ਬਾਹਰਾ ਚੋਂ, ਕੀ ਹੈ?
ਦੇਖੋ, ਮੋਦੀ ਜੀ ਦਾ ਪਝੱਤਰਵਾਂ ਜਨਮ ਦਿਨ ਹੈ ਤੇ ਅੱਜ ਅਸੀਂ ਪਲਾਨ ਕਰ ਰਹੇ ਹਾਂ ਕਿ ਪਝੱਤਰ ਬੂਟੇ ਜਿਹੜੇ ਨੇ ਉਹ ਇੱਥੇ ਲਾਏ ਜਾਣ।
ਜੀ।
ਅੱਜ ਸ਼ੁਰੂਆਤ ਕੀਤੀ ਹੈ ਸੱਤ ਬੂਟੇ ਲਾਉਣ ਦੀ। ਹੁਣ ਮੈਨੇਜਮੈਂਟ ਆਇਡੈਂਟੀਫਾਈ ਕਰਕੇ ਇਹਨਾਂ ਬੂਟਿਆਂ ਨੂੰ ਤਾਂ ਕਿ ਪਝੱਤਰ ਤੱਕ ਪਹੁੰਚਾਉਣਾ। ਪਹਿਲਾਂ ਇੱਕ ਵਾਰੀ ਆਏ ਸੀ ਅਸੀਂ, ਉਦੋਂ ਪੰਤਾਲੀ ਬੂਟੇ ਲਾਏ ਸੀ, ਅੱਜ ਉਹਨਾਂ ਚੋਂ ਚੁਤਾਲੀ ਬੂਟੇ ਜਿਹੜੇ ਨੇ ਉਹ ਚੱਲ ਰਹੇ ਨੇ। ਉਸ ਤੋਂ ਪਹਿਲਾਂ ਕਰੋਨਾ ਕਾਲ ਦੇ ਵਿੱਚ ਅਸੀਂ ਨੈਚੁਰਲ ਆਕਸੀਜਨ ਸੈਂਟਰ ਜਿਹਨੂੰ ਕਹਿੰਦੇ ਆ, ਜਿਹੜੀ ਤ੍ਰਿਵੇਣੀ ਸਾਡੇ ਪੁਰਾਣੇ ਸ਼ਬਦਾਂ 'ਚ ਕਿਹਾ ਜਾਂਦਾ, ਉਹ ਲਗਾਈ ਸੀ, ਬੋਹੜ, ਪਿੱਪਲ ਤੇ ਨਿੰਮ। ਉਹ ਵੀ ਤੁਸੀਂ ਦੇਖ ਕੇ ਆਏ ਆ, ਉਹ ਵੀ ਬਿਲਕੁਲ ਵਧੀਆ ਢੰਗ ਨਾਲ ਚੱਲ ਰਹੀ ਹੈ। ਇੱਥੇ ਲਗਾਉਣ ਦਾ ਫਾਇਦਾ ਇਹ ਹੈ ਕਿ ਬੱਚਿਆਂ ਨੂੰ ਇੱਕ ਇੱਕ ਬੂਟਾ ਡੈਡੀਕੇਟ ਕਰਤਾ ਜਾਂਦਾ ਤੇ ਬੱਚੇ ਜਿਹੜੇ ਨੇ ਉਹ ਇਹਨਾਂ ਬੂਟਿਆਂ ਦੀ ਫਿਰ ਦੇਖਭਾਲ ਕਰਦੇ ਨੇ। ਇਸ ਤੋਂ ਪਹਿਲਾਂ ਮੈਂ ਦੋ ਬਲੱਡ ਡੋਨੇਸ਼ਨ ਕੈਂਪ ਜਿਹੜੇ ਨੇ ਉਹਨਾਂ ਨੂੰ ਦਾ ਸ਼ੁਰੂਆਤ ਕਰਕੇ ਆਇਆ। ਉਸ ਤੋਂ ਬਾਅਦ ਮੈਂ ਖੁੱਲ੍ਹਾ ਦਰਬਾਰ ਵੀ ਲਾਇਆ, ਉੱਥੇ ਵੀ ਲੋਕਾਂ ਨੂੰ ਕਿਹਾ ਕਿ ਮੋਦੀ ਦੇ ਜਨਮ ਦਿਨ ਤੇ ਆਪਾਂ ਜਿਹੜਾ ਹੈ ਉਹ ਬੜੇ ਅੱਛੇ ਢੰਗ ਨਾਲ ਉਹਨਾਂ ਨੂੰ ਆਸ਼ੀਰਵਾਦ ਦਈਏ ਤਾਂ ਕਿ ਉਹ ਦੇਸ਼ ਦੀ ਸੇਵਾ ਬਹੁਤ ਚੰਗੀ ਤਰ੍ਹਾਂ ਜਿਹੜਾ ਨਿਭਾ ਰਹੇ ਨੇ, ਲੰਬੇ ਸਮੇਂ ਤੱਕ ਨਿਭਾ ਸਕਣ।
ਅ, ਜੀ ਜੀ ਪਲੀਜ਼। ਖੰਨਾ ਸਰ, ਜਿਵੇਂ ਤੁਸੀਂ ਅ, ਆਪਣੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਹੋਰਾਂ ਦਾ ਅੱਜ ਪਚੱਤਰਵਾਂ ਜਨਮ ਦਿਨ ਆ, ਉਹਨਾਂ ਤੇ ਪਲਾਨ ਕੀਤਾ ਵੀ ਅਸੀਂ ਬੂਟੇ ਲਾਉਣੇ ਆ ਔਰ ਆਪਣੇ ਅੱਜ ਦੇ ਖੁੱਲ੍ਹੇ ਦਰਬਾਰ ਵਿੱਚ ਲੋਕਾਂ ਨੂੰ ਵੀ ਅਪੀਲ ਕੀਤੀ ਆ, ਜਿੱਥੇ ਪਲਾਂਟੇਸ਼ਨ ਦੀ ਗੱਲ ਕੀਤੀ ਆ, ਉੱਥੇ ਬਲੱਡ ਡੋਨੇਟ ਦੀ, ਹੋਰ ਵੀ ਜਿਹੜੇ ਸਮਾਜ ਦੇ ਕਾਰਜ ਕਰਨ ਦੀ ਵੀ ਗੱਲ ਕਹੀ ਆ। ਸੋ ਅੱਜ ਜਿਵੇਂ ਤੁਸੀਂ ਦੱਸਿਆ ਵੀ ਇਹ ਜਿਹੜਾ ਅ, ਕੱਪੜੇ ਵੰਡਣ ਦੀ ਗੱਲ ਕੀਤੀ ਆ, ਬਲੱਡ ਤੇ ਤੁਸੀਂ ਖੂਨਦਾਨ ਲਈ ਵੀ, ਕਿਸ ਤਰ੍ਹਾਂ ਮਤਲਬ ਜਿਹੜੇ ਲੋਕਾਂ ਨੂੰ ਕਿਸ ਤਰ੍ਹਾਂ ਲੱਗ ਰਿਹਾ ਵੀ ਆਹ ਲੋਕ ਜਿਹੜੇ ਆ ਇਸ ਚੀਜ਼ ਵੱਲ ਨੂੰ ਤੁਰਦੇ ਜਾ ਰਹੇ ਆ?
ਦੇਖੋ, ਇਹ ਪਖਵਾੜਾ ਮਨਾ ਰਹੇ ਹਾਂ ਆਪਾਂ, ਪੰਦਰਾਂ ਦਿਨ ਲਗਾਤਾਰ ਸੇਵਾ ਦੇ ਕੰਮ ਹੋਣਗੇ। ਮੋਦੀ ਜਨਮ ਦਿਨ ਤੋਂ ਲੈ ਕੇ ਅਸੀਂ ਪੰਦਰਾਂ ਦਿਨ ਜਿਹੜੇ ਹੈ ਉਹ ਅਲੱਗ-ਅਲੱਗ ਪ੍ਰੋਗਰਾਮ ਸੇਵਾ ਦੇ ਲਿੱਤੇ ਜਾਣਗੇ। ਅੱਜ ਹੀ ਅਸੀਂ ਦੋ ਤਿੰਨ ਪ੍ਰੋਗਰਾਮ ਕਰਤੇ ਆ। ਹੌਲੀ ਹੌਲੀ ਸਫਾਈ ਅਭਿਆਨ ਵੀ ਚੱਲੇਗਾ, ਪਲਾਂਟੇਸ਼ਨ ਵੀ ਚੱਲੇਗੀ, ਬਲੱਡ ਡੋਨੇਸ਼ਨ ਵੀ ਚੱਲੇਗਾ। ਹੋਰ ਜਿਹੜੇ ਸੇਵਾ ਦੇ ਕੰਮ ਨੇ ਉਹਨਾਂ ਨੂੰ ਅਸੀਂ ਡੈਡੀਕੇਟ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ।
ਮਤਲਬ ਆਉ- ਜਿਹੜੇ ਆਉਣ ਵਾਲੇ ਪੰਦਰਾਂ ਦਿਨਾਂ ਜਿਹੜੇ ਵੀ ਤੁਹਾਡੇ ਵੱਲੋਂ ਸੋਸ਼ਲ ਕੰਮ ਕੀਤੇ ਜਾਣਗੇ, ਚਾਹੇ ਉਹ ਕੋਈ ਵੀ ਹੋਵੇ, ਖੂਨਦਾਨ ਦਾ ਹੋਵੇ, ਪਲਾਂਟੇਸ਼ਨ ਦਾ ਹੋਵੇ ਜਾਂ ਹੋਰ ਕਿਸੇ ਤਰ੍ਹਾਂ ਦਾ ਸਮਾਜ, ਉਹ ਨਰਿੰਦਰ ਭਾਈ ਮੋਦੀ ਹੋਰਾਂ ਦੇ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਦੇ ਇਸ ਪਚੱਤਰਵੇਂ ਜਨਮ ਦਿਨ ਨੂੰ ਸਮਰਪਿਤ ਹੋਣਗੇ। ਤੇ ਖੰਨਾ ਸਾਹਿਬ, ਜਿਵੇਂ ਅਸੀਂ ਗੱਲ ਕਰੀ ਇੱਕ ਬਹੁਤ ਇਸ ਚੀਜ਼ਾਂ ਤੋਂ ਹਟ ਕੇ, ਜਿੱਥੇ ਸੋਸ਼ਲ ਕੰਮਾਂ ਦੀ ਮੈਂ ਗੱਲ ਕੀਤੀ ਹੈ, ਤੁਸੀਂ ਬਹੁਤ ਤੁਹਾਡਾ ਨਾਂ ਹੈ, ਸਿਆਸਤ ਦੇ ਵਿੱਚ ਵੀ ਨਾਂ ਹੈ, ਉਹ ਵੀ ਅਹ, ਮਤਲਬ ਹਰ ਵਿਅਕਤੀ ਜਿਹੜਾ ਹੈ ਧਾਰਮਿਕ ਆ ਜਾਂ ਸਮਾਜਿਕ ਆ, ਉਹਨਾਂ ਦੀ ਜਿਹੜੀ ਤੁਹਾਡੇ ਪ੍ਰਤੀ ਕਾਫੀ ਜਿਹੜਾ ਵਿਸ਼ਵਾਸ ਯਕੀਨ ਹੈ ਵੀ ਜਿਹੜਾ ਤੁਸੀਂ ਕਾਰਜ ਕਰਦੇ ਹੋ ਵਧੀਆ ਢੰਗ ਦੇ ਨਾਲ, ਵਧੀਆ ਤਰੀਕੇ ਨਾਲ ਕੀਤਾ ਜਾਂਦਾ। ਇੱਕ ਹੁਸ਼ਿਆਰਪੁਰ ਦੇ ਵਿੱਚ ਮਾਮਲਾ ਆ ਛੋਟੇ ਬੱਚੇ ਨੂੰ ਲੈ ਕੇ, ਉਸ ਮਾਮਲੇ ਦਾ ਬੇਸ਼ੱਕ ਉਹ ਇੱਕ ਪ੍ਰਵਾਸੀ ਵੱਲੋਂ ਬੱਚੇ ਦਾ ਮਰਡਰ ਕਰ ਦਿੱਤਾ ਗਿਆ ਸੀ, ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਅੱਜ ਕੱਲ੍ਹ ਉਹ ਮਾਮਲਾ ਜਿਹੜਾ ਪੂਰਾ ਤੁਲ ਫੜ ਰਿਹਾ ਹੁਸ਼ਿਆਰਪੁਰ ਦੇ ਨਾਲ ਪੂਰੇ ਪੰਜਾਬ ਵਿੱਚ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਦੇਖੋ, ਕਦੀ ਵੀ ਦਾਲ ਨੂੰ ਜਦੋਂ ਚੈੱਕ ਕਰਨਾ ਹੁੰਦਾ ਨਾ, ਅਸੀਂ ਇੱਕ ਦਾਣਾ ਚੈੱਕ ਕਰਦੇ ਕਿ ਦਾਲ ਉਬਲ ਗਈ ਕਿ ਨਹੀਂ ਉਬਲ ਗਈ।
ਜੀ ਜੀ
ਇਸੇ ਤਰ੍ਹਾਂ ਇੱਕ ਘਟਨਾ ਕਈ ਵਾਰ ਆਈ ਓਪਨਰ ਹੁੰਦੀ ਹੈ, ਅੱਖਾਂ ਖੋਲ੍ਹਣ ਵਾਲੀ ਹੁੰਦੀ ਹੈ। ਸੋ ਇਹ ਘਟਨਾ ਸਾਡੇ ਵਾਸਤੇ ਆਈ ਓਪਨਰ ਹੈ, ਕਿਉਂਕਿ ਜਿੰਨੇ ਲੋਕ ਪੰਜਾਬ ਦੇ ਵਿੱਚ ਬਾਹਰੋਂ ਆਏ ਨੇ, ਮਤਲਬ ਆਊਟਸਾਈਡ ਨੇ, ਉਹਨਾਂ ਵਿੱਚ ਬਹੁਤ ਸਾਰੇ ਲੋਕ ਬੰਗਲਾਦੇਸ਼ ਤੋਂ ਰੋਹਿੰਗੀਆਜ਼ ਵੀ ਆ ਕੇ ਬਸੇ ਹੋਏ ਨੇ, ਜਿਨ੍ਹਾਂ ਨੇ ਬਹੁਤ ਵੱਡਾ ਬਿਜ਼ਨਸ ਜਿਹੜਾ ਹੈ ਉੱਤੇ ਕਬਜ਼ਾ ਕੀਤਾ ਹੋਇਆ। ਇਸੇ ਤਰ੍ਹਾਂ ਕਈ ਯੂਪੀ, ਬਿਹਾਰ ਜਾਂ ਹੋਰ ਰਾਜਾਂ ਤੋਂ ਆ ਕੇ ਇੱਥੇ ਬਸੇ ਹੋਏ ਨੇ। ਸਾਡਾ ਇੰਨਾ ਹੀ ਮਕਸਦ ਹੈ ਕਿ ਜਦੋਂ ਵੀ ਕੋਈ ਬੰਦਾ ਬਾਹਰਲੇ ਪ੍ਰਦੇਸ਼ ਤੋਂ ਇੱਥੇ ਆਵੇ, ਉਹਦੀ ਪੁਲਿਸ ਵੈਰੀਫਿਕੇਸ਼ਨ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਹਰ ਬੰਦੇ ਨੂੰ ਇੱਥੇ ਰਹਿਣ ਦਾ ਹੱਕ ਹੈ, ਕੰਮ ਕਰਨ ਦਾ ਹੱਕ ਹੈ। ਸਾਡੇ ਲੋਕ ਵੀ ਬਹੁਤ ਜਗ੍ਹਾ ਬਾਹਰ ਜਾ ਕੇ ਗਏ ਨੇ, ਬੜੇ ਬੜੇ ਅੱਛੇ ਬਿਜ਼ਨਸਮੈਨ ਬਣ ਕੇ ਗਏ ਨੇ। ਕਿਉਂ ਇੱਕ ਗੱਲ ਜਿਹੜੀ ਆਈ ਹੈ ਕਿ ਕਈ ਵਾਰ ਕੁਝ ਲੋਕ ਕ੍ਰਾਈਮ ਕਰਕੇ ਪੰਜਾਬ ਦੇ ਵਿੱਚ ਸ਼ੈਲਟਰ ਲੈ ਲੈਂਦੇ ਨੇ। ਅਗਰ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਏਗੀ ਤਾਂ ਇਹ ਗੱਲ ਤੋਂ ਜਿਹੜਾ ਹੈ ਉਹ ਬਚਿਆ ਜਾ ਸਕਦਾ, ਅੱਗੇ ਫਰਦਰ ਕ੍ਰਾਈਮ ਹੋਣ ਤੋਂ ਵੀ ਬਚਿਆ ਜਾ ਸਕਦਾ। ਸਰਕਾਰ ਨੂੰ ਚਾਹੀਦਾ ਕਿ ਇੱਕ ਵਾਰੀ ਸੈਂਪਲ ਦੇ ਤੌਰ ਤੇ ਸਭ ਦਾ ਜਿਹੜਾ ਹੈ ਉਹ ਪੁਲਿਸ ਵੈਰੀਫਿਕੇਸ਼ਨ ਕਰ ਲਏ ਤਾਂ ਬਹੁਤ ਵੱਡੇ ਮਸਲੇ ਹੱਲ ਹੋ ਸਕਦੇ ਨੇ। ਉਹ ਬੱਚੇ ਨੂੰ ਨਿਆਂ ਮਿਲੇ। ਬੱਚੇ ਸਭ ਦੇ ਸਾਂਝੇ ਹੁੰਦੇ ਨੇ। ਜਦੋਂ ਇੱਕ ਬੱਚਾ ਜਨਮ ਲੈ ਲੈਂਦਾ, ਉਹ ਦੇਸ਼ ਦਾ ਇੱਕ ਐਸੈਟ ਬਣ ਜਾਂਦਾ। ਉਹ ਦੇਸ਼ ਦਾ ਇੱਕ ਨਾਗਰਿਕ ਹੋਣ ਕਰਕੇ ਸਾਰੇ ਦੇਸ਼ ਵਾਸੀਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਅੱਛਾ ਨਾਗਰਿਕ ਬਣੇ। ਸੋ ਬੱਚੇ ਦੀ ਅਨਹੋਣੀ ਮੌਤ ਜਿਹੜੀ ਹੋਈ ਹੈ, ਉਹਦੇ ਨਾਲ ਹੁਸ਼ਿਆਰਪੁਰ ਦੇ ਲੋਕ ਤਾਂ ਚਿੰਤਤ ਹੈ, ਲੇਕਿਨ ਤੁਸੀਂ ਦੇਖਿਆ ਤਰ੍ਹਾਂ ਤਰ੍ਹਾਂ ਦੇ ਥਾਂ ਥਾਂ ਤੋਂ ਉਸ ਬੱਚੇ ਦੇ ਪ੍ਰਤੀ ਆਪਣੀ ਸੰਵੇਦਨਾ ਪ੍ਰਗਟ ਕਰਨ ਦੇ ਲੋਕ ਬਹੁਤ ਲੱਗੇ ਹੋਏ ਨੇ। ਸੋ ਮੇਰਾ ਇੱਕ ਪੁਆਇੰਟ ਪ੍ਰੋਗਰਾਮ ਹੈ ਕਿ ਜਿਹੜਾ ਵੀ ਬਾਹਰੋਂ ਪੰਜਾਬ ਤੋਂ ਆਂਦਾ, ਉਹਦੇ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਹੋਣੀ ਚਾਹੀਦੀ ਹੈ।
ਖੰਨਾ ਸਾਹਿਬ, ਲਾਸਟ ਦੇ ਵਿੱਚ ਇੱਕ ਮੌਜੂਦਾ ਹਾਲਾਤਾਂ ਨੂੰ ਲੈ ਕੇ ਲੋਕਾਂ ਦੇ ਨਾਂ ਤੇ, ਨੌਜਵਾਨਾਂ ਦੇ ਨਾਂ ਤੇ, ਆਵਾਮ ਦੇ ਨਾਂ ਤੇ ਕੋਈ ਖਾਸ ਗੱਲ ਕਹਿਣੀ ਚਾਹੋ?
ਮੈਂ ਇੱਕ ਗੱਲ ਕਹੂੰਗਾ, ਦੇਖੋ, ਅੱਜ ਪੰਜਾਬ ਖਾਸ ਤੌਰ ਤੇ ਹੜ੍ਹਾਂ ਤੋਂ ਬਾਅਦ ਨਵੇਂ ਦੌਰ 'ਚ ਜਾ ਰਿਹਾ, ਤੋ ਸਾਡਾ ਫਰਜ਼ ਬਣਦਾ, ਜਿਹੜਾ ਕਿਸਾਨ ਹੈ, ਜਿਹਨੂੰ ਅਸੀਂ ਅੰਨਦਾਤਾ ਕਹਿੰਦੇ ਆ, ਮੈਂ ਜਿੱਥੇ ਇੱਥੇ ਵੀ ਗਿਆ ਹੜ੍ਹ ਦੇ ਦੌਰਾਨ, ਉਹ ਵਿਚਾਰੇ ਸੜਕਾਂ ਤੇ ਬੈਠ ਕੇ, ਹੁਣ ਤਾਂ ਚਲੋ ਪਾਣੀ ਉੱਤਰ ਗਿਆ, ਆਪਣੇ ਘਰਾਂ ਚਲ ਗਏ ਆ। ਕੱਲ੍ਹ ਵੀ ਮੈਂ ਪਸ਼ੂਆਂ ਵਾਸਤੇ ਫੀਡ ਵੰਡ ਕੇ ਆਇਆ, ਇਸ ਤੋਂ ਪਹਿਲਾਂ ਵੀ ਪਸ਼ੂਆਂ ਵਾਸਤੇ ਫੀਡ ਵੰਡ ਕੇ ਆਇਆ ਸੀ। ਮੇਰੀ ਬੇਨਤੀ ਹੈ ਕਿ ਇਸ ਦਰਦ ਨੂੰ ਸਮਝੀਏ, ਜੋ ਵੀ ਅਸੀਂ ਸਹਾਇਤਾ ਕਰ ਸਕਦੇ ਹਾਂ ਉਹ ਕਰੀਏ। ਇੱਥੇ ਕੋਈ ਵੀ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਤੇਰਾ ਮੇਰਾ ਨਹੀਂ ਹੋਣਾ ਚਾਹੀਦਾ। ਕੇਂਦਰ ਸਰਕਾਰ ਨੇ ਪੰਜਾਬ ਦਾ ਹੱਥ ਫੜਿਆ, ਸੋਲਾਂ ਸੌ ਕਰੋੜ ਦੀ ਗ੍ਰਾਂਟ ਦੇ ਕੇ ਇੱਕ ਰਾਹਤ ਦਿੱਤੀ ਹੈ। ਉਹ ਚੰਗੀ ਤਰ੍ਹਾਂ ਗ੍ਰਾਂਟ ਜਿਹੜੀ ਹੈ ਉਹ ਵੰਡ ਹੋ ਜਾਣੀ ਚਾਹੀਦੀ ਹੈ। ਬਾਕੀ ਆਓ ਮੇਰੇ ਦੋਸਤੋ, ਤੁਸੀਂ ਭਵਿੱਖ ਹੋ ਇਸ ਦੇਸ਼ ਦਾ, ਨਸ਼ਿਆਂ ਤੋਂ ਦੂਰ ਰਹਿ ਕੇ ਆਪਾਂ ਇਸ ਦੇਸ਼ ਦੀ ਸੇਵਾ ਕਰੀਏ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਾਬਕਾ ਮੈਂਬਰ ਪਾਰਲੀਮੈਂਟ ਅਵਿਨਾਸ਼ ਰਾਏ ਖੰਨਾ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਮੌਜੂਦਾ ਹਾਲਾਤਾਂ ਦੇ ਵੱਖ-ਵੱਖ ਸਵਾਲਾਤ ਨੂੰ ਬਹੁਤ ਬਖੂਬੀ ਜਿਹੜੇ ਜਵਾਬ ਦਿੱਤੇ ਤੇ ਨਾਲ ਦੀ ਨਾਲ ਉਹਨਾਂ ਨੇ ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ ਤੇ ਨਾਲ ਸਮਾਧਾਨ ਵੀ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ। ਧੰਨਵਾਦ ਬਹੁਤ ਬਹੁਤ ਖੰਨਾ ਸਾਹਿਬ। ਅੱਛਾ।